ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਛੋਲੇ ਮਸਾਲਾ। ਇਹਦੇ ਲਈ ਮੈਂ ਇੱਕ ਕੌਲੀ ਚਿੱਟੇ ਛੋਲੇ ਲਏ ਸੀ ਤੇ ਮੈਂ 4 ਘੰਟੇ ਪਹਿਲਾਂ ਛੋਲਿਆਂ ਨੂੰ ਭਿਉਂ ਦਿੱਤਾ ਸੀਗਾ ਤੇ ਉਦੋਂ ਬਾਅਦ ਮੈਂ ਚੰਗੇ ਤਰੀਕੇ ਨਾਲ ਇਹਨੂੰ ਧੋ ਕੇ ਤੇ 4 ਕੌਲੀਆਂ ਪਾਣੀ ਦੀਆਂ ਪਾ ਕੇ 3 ਵਿਸਲਾਂ ਮਰਵਾਈਆਂ ਤੇ ਉਬਾਲ ਲਿਆ ਗਿਆ। ਇਹ ਹੁਣ ਆਪਣੇ ਉਬਲੇ ਹੋਏ ਹੈਗੇ ਆ ਛੋਲੇ, ਵਧੀਆ ਉਬਲ ਚੁੱਕੇ ਆ ਇਹ। ਤੇ ਇੱਧਰ ਮੈਂ ਇਹਦੀ ਗ੍ਰੇਵੀ ਬਣਾਉਣ ਵਾਸਤੇ ਪੇਸਟ ਬਣਾਉਣ ਨੂੰ ਲਿਆ ਗਾ। ਪਿਆਜ਼ ਛਿੱਲ ਲਏ ਆ ਮੈਂ, 4 ਪਿਆਜ਼ ਲਏ ਆ, ਟਮਾਟਰ, ਹਰੀ ਮਿਰਚ, ਲਸਣ। ਇਹਦਾ ਆਪਾਂ ਨਾ ਪੇਸਟ ਬਣਾ ਲਾਂਗੇ ਸਾਰੇ ਕਾਸੇ ਦਾ ਕੱਟ ਕੇ। ਇਹ ਮਿਕਸੀ ਤੇ ਹੀ ਗ੍ਰਾਈਂਡ ਕਰ ਲਾਂਗੇ ਆਪਾਂ, ਸਾਰੀਆਂ ਚੀਜ਼ਾਂ ਮਿਕਸ ਕਰਕੇ ਇਹਨਾਂ ਦਾ ਪੇਸਟ ਬਣਾ ਲਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਹਾਂਜੀ, ਇਹ ਆਪਾਂ ਸਟਾਲਾਂ ਤੇ ਬਣਨ ਵਾਲੀ ਸਬਜ਼ੀ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਚੀਰ ਕੇ ਤੇ ਇਹਦਾ ਪੇਸਟ ਬਣਾ ਲਾਂਗੇ। ਸਾਰੀਆਂ ਚੀਜ਼ਾਂ ਦਾ ਆਪਾਂ ਪੇਸਟ ਤਿਆਰ ਕਰ ਲੈਂਦੇ ਹਾਂ ਗ੍ਰਾਈਂਡ ਕਰਕੇ। ਹਾਂਜੀ, ਪੇਸਟ ਮੈਂ ਇਹਦਾ ਬਣਾ ਲਿਆ, ਗ੍ਰਾਈਂਡ ਕਰ ਲਿਆ ਮੈਂ ਚੰਗੇ ਤਰੀਕੇ ਨਾਲ ਮਸਾਲੇ ਨੂੰ। ਤੇ ਹੁਣ ਆਪਾਂ ਉਧਰ ਕੁੱਕਰ ਗਰਮ ਧਰਦੇ ਹਾਂ। ਹਾਂਜੀ, ਕੁੱਕਰ ਆਪਾਂ ਗਰਮ ਧਰ ਦਿੱਤਾ ਤੇ ਇਹ 'ਚ 2 ਕੜਛੀਆਂ ਮੈਂ ਪਾ ਲਈਆਂ ਸਰ੍ਹੋਂ ਦੇ ਤੇਲ ਦੀਆਂ। ਤੁਸੀਂ ਤੇਲ, ਰਿਫਾਇੰਡ ਕੁਛ ਵੀ ਲੈ ਸਕਦੇ ਹੋਗੇ। ਤੇ ਇੱਧਰ ਮੈਂ ਥੋੜ੍ਹੇ ਜਿਹੇ ਲਏ ਆ ਸੁੱਕੇ ਮਸਾਲੇ, ਇਲਾਇਚੀ ਲਈ ਆ, 2 ਲੌਂਗ ਲਏ ਆ, ਦਾਲਚੀਨੀ ਦਾ ਟੁਕੜਾ ਲਿਆ, ਥੋੜ੍ਹਾ ਜਿਹਾ ਧਨੀਆ ਸੁੱਕਾ ਜਿਹੜਾ ਉਹਨੂੰ ਦਰਦਰਾ ਕੁੱਟ ਕੇ ਲਿਆ ਤੇ ਜੀਰੇ ਦਾ 1 ਚਮਚ ਲਿਆ ਗਾ। ਇਹਦੇ ਨਾਲ ਸਬਜ਼ੀ ਦਾ ਕਲਰ ਵੀ ਸੋਹਣਾ ਆਊਗਾ ਤੇ ਟੇਸਟ ਵੀ ਵੱਧ ਜੂਗਾ। ਹਾਂਜੀ, ਤੇਲ ਆਪਣਾ ਜਿਹੜਾ ਚੰਗੇ ਤਰੀਕੇ ਨਾਲ ਕਲਕ ਗਿਆ। ਪਹਿਲਾਂ ਆਪਾਂ ਸੁੱਕੇ ਮਸਾਲੇ ਪਾ ਦਾਂਗੇ। ਮਸਾਲੇ ਜਿਹੜੇ ਆਪਣੇ ਉਹ ਕਲਕ ਗਏ ਆ ਤੇ ਹੁਣ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਗਾ ਉਹ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹ ਆਪਣੇ ਜਿਹੜਾ ਪੇਸਟ ਆ ਗਿਆ, ਇਹਨੂੰ ਮਸਾਲੇ ਨੂੰ ਚੰਗੀ ਤਰੀਕੇ ਨਾਲ ਆਪਾਂ ਭੁੰਨ ਲਾਂਗੇ। ਹਾਂਜੀ, ਗੈਸ ਦਾ ਫਲੇਮ ਆਪਾਂ ਜਿਹੜਾ ਉਹ ਮੀਡੀਅਮ ਹੀ ਰੱਖਣਾਗਾ ਤੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਮਸਾਲੇ ਨੂੰ ਭੁੰਨ ਲੈਣਾ। ਹਾਂਜੀ, ਆਪਣੇ ਇਹ ਪੇਸਟ ਭੁੱਜਦੇ ਨੂੰ 2 ਮਿੰਟ ਹੋ ਗਏ ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਨੂਣ ਮਿਰਚ। ਹਾਂਜੀ, ਇਹ ਮਸਾਲਾ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣਾਗਾ। 1 ਚਮਚ ਮੈਂ ਪਾਉਂਗੀ ਨਮਕ ਦਾ, ਥੋੜ੍ਹਾ ਜਿਹਾ ਮੈਂ ਜਦੋਂ ਛੋਲੇ ਉਬਾਲੇ ਉਦੋਂ ਪਾ ਦਿੱਤਾ ਸੀਗਾ। 1 ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਦਾ। ਇਹਦੇ ਨਾਲ ਜਿਹੜਾ ਕਲਰ ਆ ਬਹੁਤ ਸੋਹਣਾ ਆਊਗਾ ਸਬਜ਼ੀ ਦਾ।
ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ। ਦੂਜੀ ਲਾਲ ਮਿਰਚ ਆ ਜਿਹੜੀ ਉਹ ਮੈਂ ਸਕਿਪ ਕੀਤੀ ਹੈ ਕਿਉਂਕਿ ਮੈਂ ਹਰੀਆਂ ਮਿਰਚਾਂ ਪਾ ਚੁੱਕੀ ਹੈਗੀ। ਇੱਕ ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਹਾਂਜੀ, ਆਪਾਂ ਹੁਣ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ, ਜਿੰਨਾ ਚਿਰ ਇਹ ਤੇਲ ਨਹੀਂ ਛੱਡਦਾ ਮਸਾਲੇ ਨੂੰ ਉਨੇ ਚਿਰ ਆਪਾਂ ਭੁੰਨੀ ਜਾਣਾਗਾ। ਜਿਵੇਂ ਜਿਵੇਂ ਮਸਾਲਾ ਭੁੱਜੂਗਾ ਉਵੇਂ ਉਵੇਂ ਇਹਦਾ ਕਲਰ ਬਹੁਤ ਸੋਹਣਾ ਆਈ ਜਾਊਗਾ ਤੇ ਇਹਦੇ ਚੋਂ ਬਹੁਤ ਸੋਹਣੀ ਮਹਿਕ ਆਉਣ ਲੱਗ ਜਾਣੀ ਆ। ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਨਾ ਤਾਂ ਬਿਲਕੁਲ ਹਲਵਾਈ ਦੇ ਹੱਥ ਦੇ ਸਬਜ਼ੀ ਵਰਗੀ ਸਬਜ਼ੀ ਬਣੂਗੀ ਆਪਣੀ, ਜਿਵੇਂ ਕਿ ਆਪਾਂ ਵਿਆਹ ਸ਼ਾਦੀਆਂ 'ਚ ਅਕਸਰ ਖਾਂਦੇ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਸੂਰੀ ਮੇਥੀ ਦਾ ਪਾ ਦਾਂਗੇ ਇਸ ਤਰ੍ਹਾਂ। ਕਸੂਰੀ ਮੇਥੀ ਪਾਉਣ ਨਾਲ ਟੇਸਟ ਇਹਦਾ ਹੋਰ ਵੀ ਜ਼ਿਆਦਾ ਵੱਧ ਜਾਣਾ ਹੈਗਾ ਸਬਜ਼ੀ ਦਾ। ਹਾਂਜੀ, ਮਸਾਲਾ ਆਪਣਾ ਚੰਗੇ ਤਰੀਕੇ ਨਾਲ ਭੁੱਜ ਗਿਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜਾ ਜਿਹਾ ਪਾਣੀ। ਇਹ ਪਾਣੀ ਆਪਾਂ ਜਿਹੜਾ ਮਿਕਸੀ ਵਾਲੇ ਜੱਗ 'ਚ ਮਸਾਲਾ ਪੀਸਿਆ ਸੀ ਉਹ ਧੋ ਕੇ ਬਸ ਥੋੜਾ ਜਿਹਾ ਪਾ ਦਾਂਗੇ। ਦੇਖੋ ਤੁਸੀਂ, ਬਹੁਤ ਸੋਹਣੀ ਆਪਣੀ ਗਰੇਵੀ ਬਣਨੀ ਆ, ਕਲਰ ਬਹੁਤ ਸੋਹਣਾ ਆਇਆਗਾ। ਹਾਂਜੀ, ਆਪਾਂ ਥੋੜੇ ਜਿਹੇ ਕੜਛੀ ਕੁ ਚਿੱਟੇ ਛੋਲੇ ਲੈ ਕੇ ਨਾ ਤੇ ਇਹਨੂੰ ਮਿਕਸੀ ਵਾਲੇ ਜੱਗ 'ਚ ਥੋੜੇ ਜਿਹੇ ਗ੍ਰਾਈਂਡ ਕਰ ਲਾਂਗੇ ਤਾਂ ਕਿ ਆਪਣੀ ਵਧੀਆ ਗਰੇਵੀ ਬਣੇ। ਇਹਨੂੰ ਗ੍ਰਾਈਂਡ ਕਰ ਲੈਂਦੇ ਆਪਾਂ। ਹਾਂਜੀ, ਇਹ ਛੋਲੇ ਮੈਂ ਗ੍ਰਾਈਂਡ ਕਰ ਲਏ ਹੈਗੇ ਤੇ ਪੇਸਟ ਆਪਾਂ ਵਿੱਚ ਰਲਾ ਦਾਂਗੇ। ਇਹਦੇ ਨਾਲ ਬਹੁਤ ਸੋਹਣੀ ਸੰਘਣੀ ਤਰੀ ਬਣ ਕੇ ਤਿਆਰ ਹੋਊਗੀ। ਹਾਂਜੀ, ਆਪਣਾ ਮਸਾਲਾ ਬਿਲਕੁਲ ਤਿਆਰ ਹੋ ਗਿਆ ਹੁਣ। ਤੇ ਹੁਣ ਇਹਦੇ 'ਚ ਆਪਾਂ ਉਬਲੇ ਹੋਏ ਛੋਲੇ ਜਿਹੜੇ ਪਾ ਦਾਂਗੇ, ਵਿੱਚ ਇਹ ਪਾਣੀ ਪਾ ਦਾਂਗੇ। ਹਾਂਜੀ, ਮੈਂ ਇੰਨਾ ਕੁ ਇਹਦੇ 'ਚ ਪਾਣੀ ਪਾਉਣਾ ਸੀ, ਜਿਹੜੇ ਨਾਲ ਮੈਂ ਉਬਾਲਿਆ ਉਹੀ ਪਾਣੀ ਪਾਇਆ, ਮੈਂ ਹੋਰ ਪਾਣੀ ਨਹੀਂ ਪਾਇਆ। ਜੇ ਤੁਸੀਂ ਥੋੜੀ ਜਿਹੀ ਪਤਲੀ ਰੱਖਣਾ ਚਾਹੁੰਦੇ ਹੋ ਤਾਂ ਹੋਰ ਪਾਣੀ ਪਾ ਸਕਦੇ ਹੋ ਇਹਦੇ 'ਚ। ਮੈਂ ਇਹਨੂੰ ਸੰਘਣੀ ਸੰਘਣੀ ਬਣਾਉਣਾ, ਜਿਵੇਂ ਕਿ ਵਿਆਹ ਸ਼ਾਦੀਆਂ 'ਚ ਹੁੰਦੀ ਹੈਗੀ, ਉਸੇ ਤਰ੍ਹਾਂ ਦੀ ਹਲਵਾਈ ਦੇ ਹੱਥ ਵਰਗੀ ਸਬਜ਼ੀ ਬਣਾਵਾਂਗੇ ਆਪਾਂ ਤੇ ਉਹੀ ਟੇਸਟ ਆਊਗਾ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਹਾਂਜੀ, ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਹਾਈ ਕਰ ਲੈਂਦੇ ਆਂਗੇ ਤੇ ਇਹਨੂੰ ਢੱਕਣ ਲਾ ਦਿੰਨੇ ਆ ਤੇ ਤਿੰਨ ਵਿਸਲਾਂ ਲਗਵਾਉਂਦੇ ਆ ਇਹਦੀਆਂ। ਉਦੋਂ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰਿਓ। ਹਾਂਜੀ, ਹੁਣ ਆਪਾਂ ਇਹਦੀਆਂ ਤਿੰਨ ਵਿਸਲਾਂ ਲਗਵਾਉਂਦੇ ਆ, ਫਿਰ ਆਪਾਂ ਸਬਜ਼ੀ ਚੈੱਕ ਕਰਾਂਗੇ। ਹਾਂਜੀ, ਤਿੰਨ ਵਿਸਲਾਂ ਲੱਗ ਗਈਆਂ, ਮੈਂ ਗੈਸ ਦਾ ਫਲੇਮ ਆ ਜਿਹੜਾ ਉਹ ਬੰਦ ਕਰ ਦਿੱਤਾ ਤੇ ਹੁਣ ਆਪਾਂ ਚੈੱਕ ਕਰਦੇ ਹਾਂ ਆਪਣੀ ਸਬਜ਼ੀ।
ਹਾਂਜੀ, ਸਬਜ਼ੀ ਆਪਣੀ ਵਧੀਆ ਤਰੀਕੇ ਨਾਲ ਤਿਆਰ ਹੋ ਗਈ ਆ। ਦੇਖੋ ਤੁਸੀਂ, ਇੰਨੀ ਮੈਂ ਇਹਨੂੰ ਸੰਘਣੀ ਰੱਖਣਾ ਚਾਹੁੰਦੀ ਸੀਗੀ। ਤੁਸੀਂ ਜੇ ਥੋੜ੍ਹੀ ਜਿਹੀ ਪਤਲੀ ਰੱਖਣੀ ਚਾਹੁੰਦੇ ਆ ਤਾਂ ਪਾਣੀ ਹੋਰ ਪਾ ਸਕਦੇ ਆ। ਦੇਖੋ ਤੁਸੀਂ, ਬਹੁਤ ਸੋਹਣਾ ਕਲਰ ਆ ਗਿਆ ਆਪਣੀ ਸਬਜ਼ੀ ਤੇ, ਤੇ ਬਹੁਤ ਸੋਹਣੇ ਮਸਾਲੇ ਵਾਲੇ ਛੋਲੇ ਬਣ ਕੇ ਤਿਆਰ ਹੋਏ ਆਗੇ। ਹੁਣ ਇਹਨੂੰ ਆਪਾਂ ਪਰੋਸਣ ਦੀ ਤਿਆਰੀ ਕਰਦੇ ਹਾਂ। ਇਹਦਾ ਟੇਸਟ ਜਿਹੜਾ ਬਿਲਕੁਲ ਢਾਬੇ ਦੀ ਜਾਂ ਕਹਿ ਲਓ ਹੋਟਲ ਦੀ ਕਹਿ ਲਓ ਜਾਂ ਰੈਸਟੋਰੈਂਟ ਦੀ ਕਹਿ ਲਓ, ਮਤਲਬ ਕਿ ਹਲਵਾਈ ਦੇ ਹੱਥ ਦੀ ਬਣੀ ਸਬਜ਼ੀ ਹੁੰਦੀ ਹੈ ਨਾ ਜਿਹੜੀ, ਉਸੇ ਵਰਗਾ ਟੇਸਟ ਹੈ ਇਹਦਾ ਬਿਲਕੁਲ। ਵਿਆਹਾਂ ਵਿੱਚ ਤਾਂ ਆਮ ਅਕਸਰ ਇਹੀ ਬਣਾਈ ਜਾਂਦੀ ਹੈ ਸਬਜ਼ੀ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਹ। ਇਹਨੂੰ ਤੁਸੀਂ ਪਰੌਂਠੇ ਨਾਲ, ਤੰਦੂਰੀ ਫੁਲਕੇ ਨਾਲ, ਪੂਰੀ ਨਾਲ ਜਾਂ ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਸਬਜ਼ੀ ਟੇਸਟੀ ਬਣਦੀ ਹੈ ਇਹ। ਕਿੰਨਾ ਸੋਹਣਾ ਕਲਰ ਆਇਆ ਦੇਖੋ। ਹਾਂਜੀ, ਆਪਣੀ ਬਹੁਤ ਵਧੀਆ ਬਣ ਕੇ ਸਬਜ਼ੀ ਤਿਆਰ ਹੋਈ ਹੈਗੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਤੁਸੀਂ ਜਦੋਂ ਸਬਜ਼ੀ ਤਿਆਰ ਹੋ ਜੇ ਥੋੜਾ ਜਿਹਾ ਧਨੀਆ ਪਾ ਲਿਓ ਇਹਦੇ ਤੇ, ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਦੇਖੋ ਤੁਸੀਂ ਕਿੱਡੀ ਸੋਹਣੀ ਲੱਗ ਰਹੀ ਹੈ, ਕਿੰਨਾ ਸੋਹਣਾ ਕਲਰ ਆਇਆ। ਤਾਂ ਮਿਲਦੇ ਆ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।